ਜੀ।
ਟਾਇਰ ਚਾਰੋਂ ਨਵੇਂ ਨੇ ਜੀ, ਪੁਸ਼ ਬਟਨ ਸਟਾਰਟ ਹੈ, six air bag, push button, automatic ਔਰ ਇੰਜਨ ਮਕੈਨੀਕਲ ਦੀ ਇੰਨੀ ਕੁ ਸ਼ਾਨਦਾਰ ਹੈ ਜੀ, ਇੱਕ ਪੰਦਰਾਂ ਜੈਨੂਅਨ ਚੱਲੀ ਹੋਈ, ਬਹੁਤ ਸੋਹਣੀ ਗੱਡੀ ਹੈ।
ਹੂੰ। ਅੱਛਾ ਜੀ। okay. ਹੂੰ। ਠੀਕ ਹੈ ਜੀ।
ਐਨ ਓ ਸੀ ਦੇ ਨਾਲ ਕਾਰ ਦਾ ਰੇਟ ਵੀ ਬਹੁਤ ਬਹੁਤ ਥੋੜਾ ਰੇਟ ਹੈ ਜੀ।
ਠੀਕ ਹੈ ਜੀ।
ਚਾਰੋਂ ਟਾਇਰ ਇਹਦੇ ਨਵਿਆਂ ਵਰਗੇ ਨੇ, ਇੰਜਨ ਮਕੈਨੀਕਲ ਦੀ ਫੁੱਲ ਸੋਹਣੀ ਹੈ ਜੀ।
ਠੀਕ ਹੈ ਜੀ।
ਰੇਟ ਦੋਸਤੋ ਸਿਰਫ ਇੱਕ ਲੱਖ ਸੱਤਰ ਹਜ਼ਾਰ ਰੁਪਏ ਤਾਂ ਡਿਮਾਂਡ ਹੈ ਜੀ, ਇਹ ਚੋਂ ਮਾਨਤਾਨ ਵੀ ਹੋਊ।
ਠੀਕ ਹੈ ਜੀ। ਇਹ ਚੋਂ ਮਾਨ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਭੁੱਲਰ ਮੋਟਰਸ ਤੇ ਦੂਜੀ ਵੀਡੀਓ 'ਚ, ਕਿਉਂਕਿ ਕਾਰਾਂ ਦੀ ਗਿਣਤੀ ਕਾਫੀ ਜ਼ਿਆਦਾ ਸੀ ਆਲਰੇਡੀ, ਪਹਿਲੀ ਕਾਫੀ ਲੰਮੀ ਬਣ ਗਈ। ਦੂਸਰੀ ਵੀਡੀਓ ਦੇ ਵਿੱਚ ਪੰਜ ਸੱਤ ਕਾਰਾਂ ਨੇਗੀਆਂ, ਸੋਹਣੀਆਂ ਕਾਰਾਂ, ਘੈਂਟ ਕਾਰਾਂ ਨੇਗੀਆਂ। ਐਂਡ ਤੱਕ ਜਰੂਰ ਦੇਖ ਲਿਓ, ਸ਼ਾਇਦ ਤੁਹਾਡੇ ਪਸੰਦ ਦੀ ਕਾਰ ਇਹਨਾਂ ਦੇ ਵਿੱਚ ਹੋਵੇ। ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਗੋਬਿੰਦ ਵੀਰ ਦਾ, ਸਤਿ ਸ਼੍ਰੀ ਅਕਾਲ ਵੀਰ ਨੂੰ, ਧੰਨਵਾਦ ਵੀਰ ਦਾ ਵੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਕੋਲੇ ਪਹੁੰਚਦਾ ਜੀ।
ਹੋਰ ਠੀਕ ਠਾਕ ਹੋ ਜੀ? ਜੀ।
ਤੇ ਸਰੋਤਿਆਂ ਦਾ ਬਹੁਤ ਧੰਨਵਾਦ ਹੈ ਜੀ ਜਿਹੜੇ ਪਿਆਰ ਦਿੰਦੇ ਹੋ, ਇਸ ਤਰ੍ਹਾਂ ਹੀ ਬਣੇ ਰਹੋ। ਸੋ ਜ਼ਿਆਦਾ ਲੰਬਾ ਨਹੀਂ ਜਾਂਦੇ, ਗੱਡੀਆਂ ਵੱਲ ਚੱਲਦੇ ਆਂ। ਬਰੇਜ਼ਾ ਲੈ ਕੇ ਆਏ ਹਾਂ ਦੋਸਤੋ, ਦੋ ਹਜ਼ਾਰ ਸੋਲਾਂ ਮਾਡਲ ਹੈ, ਜ਼ੈਡ ਡੀ I ਹੈ ਜੀ, ਐਚ ਆਰ ਰਜਿਸਟ੍ਰੇਸ਼ਨ ਦੇ ਵਿੱਚ ਹੈ, ਪਰ ਗੱਡੀ ਵਧੀਆ ਹੈਗੀ, ਟਾਇਰ ਚਾਰੋਂ ਨਵੇਂ ਨੇ ਜੀ, ਰੇਟ ਬਹੁਤ ਵਾਜਬ ਹੈ।
ਜੀ। ਹੂੰ। ਜੀ ਬਿਲਕੁਲ। ਹੂੰ।
ਜ਼ੈਡ ਡੀ I ਹੈਗੀ, ਸਵਿਫਟ ਦੇ ਰੇਟ ਦੇ ਵਿੱਚ ਹੀ ਦੇ ਦਾਂਗੇ, ਯਾਨੀ ਕਿ ਪੰਜ ਲੱਖ ਤੇ ਸੱਤਰ ਹਜ਼ਾਰ ਰੁਪਿਆ ਵਿਦ ਐਨ ਓ ਸੀ ਰੇਟ ਹੈ ਦੋਸਤੋ।
ਇੰਨੇ ਕ ਕੰਡੀਸ਼ਨ ਤੇ ਮਾਡਲ ਵਾਲੀ ਸਵਿਫਟ ਆ ਜਾਂਦੀ ਹੈ ਜੀ ਇੰਨੇ ਕੁ ਦੀ।
ਬਿਲ ਬਿਲਕੁਲ ਜੀ, ਸਵਿਫਟ ਆਉਂਦੀ ਹੈ।
ਅੱਛਾ, ਸਵਿਫਟ ਵੀ ਆ ਗਈ ਜੀ ਫਿਰ ਹੁਣ।
ਸਵਿਫਟ ਦੋ ਹਜ਼ਾਰ ਗਿਆਰਾਂ ਮਾਡਲ ਹੈ ਦੋਸਤੋ, ਪੈਟਰੋਲ ਦੀ ਕਾਰ ਹੈ, ਕਾਫੀ ਜ਼ਿਆਦਾ ਡਿਮਾਂਡ 'ਚ ਹੈ।
ਹੂੰ।
ਪੈਟਰੋਲ ਸਵਿਫਟ ਦੋ ਹਜ਼ਾਰ ਗਿਆਰਾਂ ਮਾਡਲ ਐਲ ਐਕਸ ਆਈ ਹੈ, ਰੇਟ ਬਹੁਤ ਵਾਜਬ ਰਹਿਣਗੇ ਇਸ ਵਾਰ ਕਾਰਾਂ ਦੇ।
ਜੀ। ਹੂੰ।
ਗਿਆਰਾਂ ਮਾਡਲ ਹੈ ਜੀ, ਐਲ ਐਕਸ ਆਈ, ਚਾਰੇ ਵਿੰਡੋ ਪਾਵਰ ਵੀ ਨੇ, ਟਾਇਰ ਚਾਰੋਂ ਵਧੀਆ ਨੇ, ਇੰਜਨ ਮਕੈਨੀਕਲ ਦੀ ਵਧੀਆ ਹੈਗੀ।
ਠੀਕ ਹੈ ਜੀ।
ਰੇਟ ਸਿਰਫ ਦੋ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਹੈ ਜੀ, ਇਹ ਚੋਂ ਮਾਨਤਾਨ ਵੀ ਕਰਾਂਗੇ ਐਨ ਓ ਸੀ ਦੇ ਨਾਲ।
ਹੂੰ। ਲੈ ਵੀ ਮਿੱਤਰੋ, ਇਸ ਰੇਟ ਦੇ ਵਿੱਚ ਇੰਨੀ ਵਧੀਆ ਗੱਡੀ ਨਹੀਂ ਮਿਲਣੀ। ਹੁਣ ਆਹ ਆਈ ਟਵੰਟੀ ਇਹ ਵੀ ਕਾਫੀ ਪਸੰਦ ਕਰਦੇ ਨੇ।
ਆਈ ਟਵੰਟੀ ਵੀ ਪੈਟਰੋਲ ਹੈ ਜੀ, ਛੋਟੇ ਸੌਦਿਆਂ ਦੇ ਵਿੱਚ ਜਿਹੜੇ ਵੀਰ ਅੱਜ ਆਲਟੋ ਨੌ ਦਸ ਮਾਡਲ ਤੇ ਇੰਨੇ ਪੈਸੇ ਲਾਉਣ ਨੂੰ ਫਿਰਦੇ, ਤੁਹਾਨੂੰ ਆਈ ਟਵੰਟੀ 'ਚ ਬਿਠਾ ਦੂੰਗਾ।
ਹੂੰ। ਜੀ।
ਸੋ ਆਈ ਟਵੰਟੀ ਦੋ ਹਜ਼ਾਰ ਨੌ ਮਾਡਲ ਹੈ ਜੀ, ਸਿਰਫ ਬਾਹਠ ਹਜ਼ਾਰ ਚੱਲੀ ਹੋਈ, ਪਿਓਰ ਪੈਟਰੋਲ ਦੀ ਕਾਰ ਹੈ, ਚਾਰੋਂ ਟਾਇਰ ਇਹਦੇ ਨਵਿਆਂ ਵਰਗੇ ਨੇ, ਇੰਜਨ ਮਕੈਨੀਕਲ ਦੀ ਫੁੱਲ ਸੋਹਣੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਰੇਟ ਦੋਸਤੋ ਸਿਰਫ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਤਾਂ ਡਿਮਾਂਡ ਹੈ ਜੀ, ਇਹ ਚੋਂ ਮਾਨਤਾਨ ਵੀ ਹੋਊਗਾ।
ਠੀਕ ਹੈ ਜੀ। ਇਹ ਚੋਂ ਮਾਨਤਾਨ ਹੋਊਗਾ, ਬਹੁਤ ਸਹੀ ਰੇਟ 'ਚ ਆ। ਮੈਂ ਤਾਂ ਜੀਤਾ ਕਹਿਣਾ ਹੁੰਦਾ ਜੀ, ਕੰਪਨੀ ਜੈਟਾ ਕਹਿੰਦੀ ਆ ਹਨਾ ਜੀ।
ਵੋਕਸਵੈਗਨ ਜੈਟਾ ਜੀ, ਬਹੁਤ ਸੋਹਣੀ ਗੱਡੀ ਹੈ। ਜਿਹੜੇ ਵੀਰ ਅੱਜ ਸੇਫਟੀ ਵਾਲੀ ਗੱਡੀ ਲੈਣਾ ਚਾਹੁੰਦੇ ਆ ਘੱਟ ਬਜਟ ਦੇ ਵਿੱਚ, ਜ਼ਰੂਰ ਟਰਾਈ ਕਰੋ ਜੀ।
ਹੂੰ।
ਜੈਟਾ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਵਕੀਲ ਦੀ ਗੱਡੀ ਹੈ, ਬਹੁਤ ਸੋਹਣਾ ਕਨਸੈਪਟ ਹੈ ਜੀ, ਸਿਰਫ ਬਾਨਵੇਂ ਤਰਾਨਵੇਂ ਹਜ਼ਾਰ ਚੱਲੀ ਹੈ, ਸਰਵਿਸ ਰਿਕਾਰਡ 'ਚ ਹੈ ਜੀ ਸਾਰੀ, ਠੀਕ ਹੈ, ਕੋਈ ਕੰਮ ਖਰਚਾ ਨਹੀਂ ਦੋਸਤੋ।
ਜੀ। ਹੂੰ। ਬਿਲਕੁਲ ਜੀ।
ਰੇਟ ਪੰਜ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਹੈ, ਇਹਦੇ ਵਿੱਚੋਂ ਮਾਨਤਾਨ ਵੀ ਜ਼ਰੂਰ ਹੋਊਗਾ।
ਹੂੰ। ਠੀਕ ਹੈ ਜੀ। ਇੱਧਰ ਵਰਨਾ ਵੀ ਖੜੀ ਹੈ ਹਨਾ ਜੀ, ਸਿਲਵਰ ਕਲਰ 'ਚ।
ਇਹ ਵਰਨਾ ਆ ਗਈ ਦੋਸਤੋ, ਦੋ ਹਜ਼ਾਰ ਤੇਰਾਂ, ਰਜਿਸਟਰਡ ਚੌਦਾਂ, ਟਾਇਰ ਚਾਰੋਂ ਨਵੇਂ ਨੇ ਜੀ, ਪੁਸ਼ ਬਟਨ ਸਟਾਰਟ ਹੈ, six air bag, push button, automatic ਔਰ ਇੰਜਨ ਮਕੈਨੀਕਲ ਦੀ ਇੰਨੀ ਕੁ ਸ਼ਾਨਦਾਰ ਹੈ ਜੀ, ਇੱਕ ਪੰਦਰਾਂ ਜੈਨੂਅਨ ਚੱਲੀ ਹੋਈ, ਬਹੁਤ ਸੋਹਣੀ ਗੱਡੀ ਹੈ।
ਠੀਕ ਹੈ ਜੀ। ਹੂੰ ਅੱਛਾ ਜੀ। okay. ਹੂੰ ਠੀਕ ਹੈ ਜੀ।
ਐਨ ਓ ਸੀ ਦੇ ਨਾਲ ਕਾਰ ਦਾ ਰੇਟ ਵੀ ਬਹੁਤ ਬਹੁਤ ਥੋੜਾ ਰੇਟ ਹੈ ਜੀ, ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਈਆ ਜੀ।
ਲੈ ਵੀ ਚੱਕ ਲਓ ਦੋਸਤੋ, ਕਲਮਾਂ ਕੁਲਮਾਂ ਜਿਹੀਆਂ ਹੀ ਭਾਲਦੀ ਆ, ਬਾਕੀ ਗੱਡੀ ਐਨ ਪੂਰੀ ਸਾਫ਼ ਆ।
ਓਰੀਜਨਲ ਹੈ ਜੀ ਹਜੇ ਤੱਕ।
ਠੀਕ ਹੈ ਜੀ।
ਤੇ ਅੱਗੇ ਡਿਜ਼ਾਇਰ ਆ ਗਈ ਜੀ, ਦੋ ਹਜ਼ਾਰ ਚੌਦਾਂ ਮਾਡਲ, ਐਲ ਡੀ I ਤੋਂ B D I ਹੋਈ ਹੋਈ ਹੈ।
ਸਵਿਫਟ ਜੀ। ਅੱਛਾ ਜੀ।
ਟਾਇਰ ਇਹਦੇ ਚਾਰੇ ਨਵੇਂ ਨੇ ਜੀ।
ਹੂੰ
ਇੰਜਨ ਮਕੈਨੀਕਲ ਦੀ ਬਹੁਤ ਸੋਹਣੀ, ਇੱਕ ਲੱਖ ਤੇ ਚਾਲੀ ਹਜ਼ਾਰ ਚੱਲੀ ਹੋਈ ਹੈ ਕਾਰ।
ਅੱਛਾ ਜੀ।
ਐਲ ਡੀ I ਤੋਂ B D I ਹੋਈ ਹੋਈ ਹੈ, ਯਾਨੀ ਕਿ ਚਾਰੇ ਵਿੰਡੋ ਪਾਵਰ ਨੇ, ਟੱਚ ਪਲੇਅਰ, ਬੈਕ ਕੈਮਰਾ ਲੱਗਿਆ ਹੋਇਆ ਜੀ।
ਹੂੰ ਠੀਕ ਹੈ ਜੀ। ਓਕੇ ਜੀ।
ਰੇਟ ਸਿਰਫ ਦੋ ਲੱਖ ਤੇ ਪੈਂਤੀ ਹਜ਼ਾਰ ਰੁਪਇਆ ਜੀ।
ਲੈ ਵੀ ਦੋਸਤੋ, ਗੱਲ ਇਹ ਆ ਵੀ ਕਾਰਾਂ ਸਾਰੀਆਂ ਬਹੁਤ ਸੋਹਣੀਆਂ ਨੇ, ਜਾਇਜ਼ ਮੁੱਲ ਦੇ ਵਿੱਚ ਚੱਲੀਆਂ ਵਧੀਆ ਘੱਟ ਹੋਈਆਂ ਨੇ ਤੇ ਕੰਡੀਸ਼ਨ ਵਾਈਜ਼ ਇੰਜਨ ਗੇਅਰ ਦੀ, ਬੋਡੀ ਲਾਈਨ ਦੀਆਂ ਪੂਰੀਆਂ ਸੋਹਣੀਆਂ ਨੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਹੋਰ ਕਾਰਾਂ ਦੇਖਣੀਆਂ ਨੇ ਤਾਂ ਇੱਕ ਵੀਡੀਓ ਇਹਦੇ ਨਾਲ ਦੀ ਹੋਈ ਆਪਾਂ ਦੂਸਰੀਆਂ ਕਾਰਾਂ ਦੀ ਪਾਈ ਹੋਈ ਆ, ਉਹ ਵੀ ਪੇਜ ਤੇ ਜਾ ਕੇ ਦੇਖ ਲਿਓ। ਬਾਕੀ ਜਾਣਕਾਰੀ ਲਈ ਸਕਰੀਨ ਤੇ ਨੰਬਰ ਦਿੱਤਾ ਹੈ, ਸੰਪਰਕ ਕਰ ਲਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।